ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਦੇਸ਼ ਕੌਮ ਵਾਸਤੇ ਬੜੀ ਵੱਡੀ ਕੁਰਬਾਨੀ ਕੀਤੀ, ਸ਼ਹੀਦ ਊਧਮ ਸਿੰਘ ਦੇ ਨਾਮ ਦੇ ਨਾਲ ਸ਼ਹੀਦ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਹੈ। 31 ਜੁਲਾਈ 1940 ਦੇ ਵਿੱਚ ਉਹ ਸ਼ਹੀਦ ਹੋਏ ਨੇ ਤੇ ਉਹਨਾਂ ਦਾ ਜਜ਼ਬਾ, ਉਹਨਾਂ ਦੀ ਕੁਰਬਾਨੀ ਸਾਡੇ ਵਾਸਤੇ ਬੜੀ ਮੁਆਇਨੇ ਰੱਖਦੀ ਹੈ। ਸੋ ਥੋੜ੍ਹੇ ਸ਼ਬਦਾਂ ਦੇ ਵਿੱਚ ਸ਼ਹੀਦ ਊਧਮ ਸਿੰਘ ਨੂੰ ਯਾਦ ਕਰਾਂਗੇ। ਉਹਨਾਂ ਦੇ ਬਾਰੇ ਕੁਝ ਜ਼ਰੂਰੀ ਜੋ ਇਤਿਹਾਸ ਦੇ ਵਿੱਚੋਂ ਤੱਥ ਹਨ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਸ਼ਹੀਦ ਊਧਮ ਸਿੰਘ ਜੀ ਐਸੇ ਇੱਕ ਨੌਜਵਾਨ ਹੋਏ ਨੇ ਜਿਨ੍ਹਾਂ ਨੇ ਇੱਕ ਜਾਂ ਦੋ ਦਿਨ ਜਾਂ 10-20 ਦਿਨ ਜਾਂ ਸਾਲ ਨਹੀਂ, ਆਪਣੇ ਅੰਦਰ 20 ਸਾਲ, 21 ਸਾਲ ਉਸ ਬਦਲੇ ਦੀ ਭਾਵਨਾ ਨੂੰ ਯਾਦ ਰੱਖਿਆ ਕਿ ਜਿਸ ਹਕੂਮਤ ਅੰਗਰੇਜ਼ੀ ਨੇ ਜਲਿਆਂਵਾਲੇ ਬਾਗ ਦੇ ਵਿੱਚ ਜੋ ਕਿ ਮਾਈਕਲ ਐਡਵਾਇਰ ਹੋਇਆ ਹੈ, ਜਿਸ ਨੇ ਜਨਰਲ ਡਾਇਰ ਦੀ ਹਮਾਇਤ ਕੀਤੀ ਸੀ, ਉਸ ਵੇਲੇ ਅਸਲ ਦੋਸ਼ੀ ਨੂੰ ਉਹਦੇ ਘਰ ਵਿੱਚ ਲੰਡਨ ਦੇ ਵਿੱਚ ਜਾ ਕੇ ਮਾਰਿਆ ਤੇ ਇਸ ਬਦਲੇ ਨੂੰ ਪੂਰਾ ਕਰਦਿਆਂ 21 ਸਾਲ ਸ਼ਹੀਦ ਊਧਮ ਸਿੰਘ ਨੂੰ ਲੱਗ ਗਏ। ਪਰ ਉਹਨਾਂ ਨੇ ਉਹ ਬਦਲੇ ਦੀ ਜੋ ਭਾਵਨਾ ਸੀ, ਉਹ ਆਪਣੇ ਅੰਦਰ ਜਗਦੀ ਰੱਖੀ ਹੈ। ਨਹੀਂ ਤੇ ਸਮੇਂ ਦੇ ਨਾਲ ਬੜਾ ਕੁਝ ਬਦਲ ਜਾਂਦਾ ਹੈ, ਵਿਚਾਰ ਬਦਲ ਜਾਂਦੇ ਨੇ, ਪਰ ਜੋ ਸ਼ਹੀਦ ਊਧਮ ਸਿੰਘ ਨੇ ਇਹ ਜਜ਼ਬਾ, ਜੋ ਇਹ ਸੋਚ ਕਾਇਮ ਰੱਖੀ ਆਪਣੇ ਅੰਦਰ, ਉਸ ਨੂੰ ਸਲਾਮ ਕਰਨਾ ਬਣਦਾ ਹੈ। ਜਿਸ ਵੇਲੇ ਜਲਿਆਂਵਾਲੇ ਬਾਗ ਦੀ ਘਟਨਾ ਘਟਦੀ ਹੈ ਨਾ, ਉਸ ਵੇਲੇ ਸ਼ਹੀਦ ਊਧਮ ਸਿੰਘ ਜੀ ਵੀ ਅਜੇ ਬਹੁਤੀ ਜ਼ਿਆਦਾ ਉਮਰ ਨਹੀਂ ਸੀ, ਉਸ ਜਲਿਆਂਵਾਲੇ ਬਾਗ ਦੇ ਵਿੱਚ ਮੌਜੂਦ ਸਨ। ਸੋ ਉਸ ਇਤਿਹਾਸ ਨੂੰ ਤੁਸੀਂ ਸਾਰੇ ਜਾਣਦੇ ਜੇ ਕਿ ਜਨਰਲ ਡਾਇਰ ਨੇ ਬਿਨਾਂ ਕਿਸੇ ਚੇਤਾਵਨੀ ਦੇ ਦਿੱਤਿਆਂ, ਬਿਨਾਂ ਕਿਸੇ ਕੋਈ ਬਚਾਅ ਆਪਣਾ ਕਰਨ ਦਾ ਸਮਾਂ ਦਿੱਤਿਆਂ, ਅੰਗਰੇਜ਼ੀ ਸਿਪਾਹੀਆਂ ਨੂੰ ਆਖ ਕੇ ਜੋ ਗੋਲੀ ਦਾ ਹੁਕਮ ਦੇ ਦਿੱਤਾ ਸੀ। ਸੋ ਇੱਕ ਹੀ ਦਰਵਾਜ਼ਾ ਸੀ ਅੰਦਰ ਜਾਣ ਵਾਸਤੇ, ਉਸ ਦਰਵਾਜ਼ੇ ਰਾਹੀਂ ਉਹ ਸਾਰੀ ਫੌਜ ਲੰਘੀ ਤੇ ਉਸ ਨੂੰ ਘੇਰਾ ਪਾਇਆ ਹੋਇਆ ਸੀ। ਹੋਰ ਬਾਕੀ ਆਉਣ ਜਾਣ ਦੇ ਰਸਤੇ ਸਾਰੇ ਬੰਦ ਸਨ। ਸੋ ਕੋਈ ਵੀ ਐਸਾ ਜੀਵ ਨਹੀਂ ਸੀ ਜਿਹੜਾ ਉਸ ਘਟਨਾ ਦੇ ਵਿੱਚੋਂ ਬਚਿਆ ਹੋਵੇ। ਜਿਹੜੇ ਜ਼ਖਮੀ ਵੀ ਬਹੁਤ ਜ਼ਿਆਦਾ ਹਾਲਤ ਵਿੱਚ ਹੋ ਚੁੱਕੇ ਸਨ, ਉਹਨਾਂ ਨੂੰ ਵੀ ਚੁੱਕਣ ਦਾ ਉਸ ਵੇਲੇ ਜੋ ਹੈ ਉਹ ਹੁਕਮ ਨਹੀਂ ਸੀ। ਉੱਥੇ ਫੇਰ ਦੱਸਦੇ ਹਨ ਕਿ ਉਹਨਾਂ ਦੇ ਮਾਸ, ਉਹਨਾਂ ਦੇ ਲਾਸ਼ਾਂ ਦੇ ਟੁਕੜੇ ਇੱਲਾਂ ਨੂੰ, ਗਿਰਝਾਂ ਨੂੰ ਖਾਣ ਵਾਸਤੇ ਉਹਨਾਂ ਹਕੂਮਤ ਅੰਗਰੇਜ਼।